ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Dalbir chetan ਜੀ ਦੀ ਲਿਖੀ ਹੋਈ ਕਹਾਣੀ ਬਾਝ ਭਰਾਵਾਂ। ਚਾਚੇ ਬੇਲੇ ਦੀ ਪਾਈ ਪਿਰਤ ਨੂੰ ਅੱਜ ਕਿਸੇ ਨੇ ਚੁਣੌਤੀ ਦੇ ਦਿੱਤੀ ਸੀ। ਉਹਦੇ ਲਈ ਇਹ ਚੁਣੌਤੀ ਭੂਚਾਲ ਦੇ ਝਟਕੇ ਵਰਗੀ ਸੀ, ਪਰ ਉਹ ਬਹੁਤ ਛੇਤੀ ਸੰਭਲ ਗਿਆ। ਉਸ ਨੂੰ ਲੱਗਾ ਜਿਵੇਂ ਧੌਲ ਨੇ ਸਿਰਫ ਸਿੰਗ ਹੀ ਬਦਲਿਆ ਹੋਵੇ। ਅਮਰੀਕਨਾਂ ਦੇ ਟੱਬਰ ਦੀ ਇਹ ਹੇਠ ਉੱਪਰ ਦੂਸਰੀ ਵਧੀਕੀ ਸੀ। ਪਹਿਲੀ ਵਧੀਕੀ ਕੁਝ ਹੋਰ ਤਰ੍ਹਾਂ ਦੀ ਸੀ। ਉਹ ਸਾਰੇ ਪਿੰਡ ਨੇ ਰਲ ਕੇ ਨਜਿੱਠਣ ਵੀ ਲਈ ਸੀ, ਪਰ ਅੱਜ ਵਾਲੀ ਗੱਲ ਤੋਂ ਚਾਚੇ ਬੇਲੇ ਨੂੰ ਲੱਗਾ ਜਿਵੇਂ ਚਿਰਾਂ ਤੋਂ ਤੁਰੀ ਆਉਂਦੀ ਪਿਰਤ ਅੱਜ ਮਰਨ ਵਾਲੇ ਦੇ ਨਾਲ ਹੀ ਆਖਰੀ ਹਿਚਕੀ ਲੈ ਕੇ ਮਰ ਜਾਵੇਗੀ। 6-7 ਮਹੀਨੇ ਪਹਿਲਾਂ ਇਸੇ ਟੱਬਰ ਦੇ ਮੋਹਤਬਰ ਸਰਦਾਰ ਸੁਰਮੁਖ ਸਿੰਘ ਅਮਰੀਕੀ ਨੇ ਚੱਲੀ ਆਉਂਦੀ ਪੁਰਾਣੀ ਰਵਾਇਤ ਨੂੰ ਇੱਕ ਝਟਕੇ ਨਾਲ ਤੋੜ ਦਿੱਤਾ ਸੀ। ਆਪਣੀ ਧੀ ਦੇ ਵਿਆਹ ਉੱਤੇ ਉਹਨਾਂ ਨਾ ਪਿੰਡ 'ਚੋਂ ਦੁੱਧ ਇਕੱਠਾ ਕੀਤਾ ਤੇ ਨਾ ਹੀ ਮੰਜੇ ਬਿਸਤਰੇ। ਹੋਰਨਾਂ ਘਰਾਂ ਦੇ ਗਿੱਝੇ ਜਦ ਕੁਝ ਲੋਕਾਂ ਨੇ ਇਹ ਫਰਜ਼ ਕਾਰ ਸੇਵਾ ਵਾਂਗ ਨਿਭਾਉਂਦਿਆਂ ਦੁੱਧ ਤੇ ਬਿਸਤਰੇ ਅਮਰੀਕਨਾਂ ਦੇ ਘਰ ਤੱਕ ਖੁਦ ਹੀ ਅਪੜਾ ਦਿੱਤੇ ਤਾਂ ਸੁਰਮੁਖ ਸਿੰਘ ਨੇ ਬੜੀ ਹੀ ਸੱਭਿਅਕ ਬੋਲੀ ਵਿੱਚ ਕਿਹਾ ਸੀ, ਮੈਂ ਨਹੀਂ ਸੀ ਚਾਹੁੰਦਾ ਕਿ ਪਿੰਡ ਤੇ ਕਿਸੇ ਤਰ੍ਹਾਂ ਦਾ ਭਾਰ ਬਣਿਆ ਜਾਵੇ। You see, America 'ਚ ਕੋਈ ਬੰਦਾ ਕਿਸੇ ਤੇ ਭਾਰ ਨਹੀਂ ਬਣਦਾ। ਉਹ ਬੰਦੇ ਉੱਠ ਕੇ ਗਏ ਤਾਂ ਸੁਰਮੁਖ ਸਿੰਘ ਆਪਣੇ ਅਮਰੀਕਨ ਪੁੱਤ ਨੂੰ ਮੁਖਾਤਬ ਹੋਇਆ, You see Naginder Singh, ਕੀ ਘਟੀਆ ਸੋਚ ਹੈ। ਕੁੜੀ ਸਾਡੀ ਦਾ ਵਿਆਹ ਤੇ ਫਿਕਰ ਇਹਨਾਂ ਨੂੰ ਪਿਆ। ਅਸਲ 'ਚ ਫਿਕਰ ਫੁਕਰ ਵੀ ਕਾਹਦਾ, ਫਿਕਰ ਇਹਨਾਂ ਨੂੰ ਆਪਣਾ ਵੀ ਜੇ ਹੁਣ ਹੋਰਨਾਂ ਨੂੰ ਮਦਦ ਨਾ ਦਿੱਤੀ ਤਾਂ ਸਾਡੀ ਵਾਰੀ ਵੀ ਕੋਈ ਨਾ ਬੌੜੂ ਤੇ ਇਹ ਹੋਰਨਾਂ ਤੋਂ ਬਿਨਾਂ ਪੈਰ ਤੱਕ ਵੀ ਨਹੀਂ ਪੁੱਟ ਸਕਦੇ। ਇਸ ਫਰਕ ਨੇ ਤਾਂ ਮਾਰਿਆ ਸਾਨੂੰ। ਡੈਡ, ਤੁਸੀਂ ਤਾਂ ਉੱਥੇ ਰਹਿ ਕੇ ਵੇਖ ਹੀ ਆਏ ਹੋ। ਐਵੇਂ ਤਾਂ ਨਹੀਂ ਇੰਡੀਆ 100 ਸਾਲ ਪਿੱਛੇ। ਬਾਹਰੋਂ ਆਉਂਦਿਆਂ ਹੀ ਸੁਰਮੁਖ ਸਿੰਘ ਦੇ ਛੋਟੇ ਮੁੰਡੇ ਜਿੰਦਰ ਨੇ ਸਟੀਰੀਓ ਤੇ ਚੱਲਦੀ ਅੰਗਰੇਜ਼ੀ ਕੈਸਟ ਨੂੰ ਬੰਦ ਕਰ ਦਿੱਤਾ ਤੇ ਇਸ ਦੇ ਨਾਲ ਹੀ ਪਿਓ ਪੁੱਤਰ 'ਚ ਚੱਲਦੀਆਂ ਗੱਲਾਂ ਵੀ ਜਿਵੇਂ ਇੱਕਦਮ ਬੰਦ ਹੋ ਗਈਆਂ। ਸੁਰਮੁਖ ਸਿੰਘ ਨੇ ਵੇਖ ਲਿਆ ਕਿ ਜਿੰਦਰ ਦੇ ਚਿਹਰੇ ਉੱਤੇ ਗੁੱਸਾ ਪ੍ਰਤੱਖ ਸੀ ਤੇ ਜਦੋਂ ਉਹ ਬੋਲਿਆ, ਉਹਨਾਂ ਬੋਲਾਂ ਵਿੱਚ ਵੀ ਇਹਦਾ ਰਲਾ ਸੀ। ਮੈਂ ਤੁਹਾਨੂੰ ਕਿਹਾ ਵੀ ਸੀ ਕਿ ਸਾਨੂੰ ਪਿੰਡ ਦੇ ਲੋਕਾਂ ਨਾਲੋਂ ਇੰਚ ਟੁੱਟਣਾ ਨਹੀਂ ਚਾਹੀਦਾ। ਬੰਦਾ ਬੁਰਾ ਲੱਗਦਾ। ਲੋਕ ਕਹਿੰਦੇ ਨੇ ਇਹ ਪੈਸੇ ਨਾਲ ਹੰਕਾਰੇ ਗਏ ਨੇ। ਹੁਣ ਦੱਸੋ, ਜਿਹੜੇ ਘਰੀਂ ਆ ਕੇ ਮੰਜਾ ਬਿਸਤਰਾ ਛੱਡ ਗਏ ਨੇ, ਉਹਨਾਂ ਨੂੰ ਕਿੱਦਾਂ ਨਾਂਹ ਕਰੋਗੇ?
ਭਈ ਤੂੰ ਸਰਪੰਚ ਬਣਨਾ ਤਾਂ ਜੁੜਿਆ ਰਹੋ ਇਹਨਾਂ ਲੋਕਾਂ ਨਾਲ। ਸਾਨੂੰ ਇਹੋ ਜਿਹੇ ਬੰਦਿਆਂ ਦੀ ਬਿਲਕੁਲ ਲੋੜ ਨਹੀਂ। ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਸਰਪੰਚੀ ਖੜਪੰਚੀ ਦੀ ਕੋਈ ਲੋੜ ਨਹੀਂ। ਪਿਛਲੀ ਵਾਰ ਤੁਸਾਂ ਹੀ ਚੁੱਕ ਚੁਕਾ ਪੰਗਾ ਖੜ੍ਹਾ ਕਰਾਤਾ ਸੀ। ਆਖੇ ਹਮਾਰੇ ਪਾਸ ਸਬਸੇ ਜ਼ਿਆਦਾ ਜ਼ਮੀਨ ਜਾਇਦਾਦ, ਤੇ ਸਰਪੰਚ ਕੋਈ ਹੋਰ ਬਣ ਜੇ। ਤੇ ਵੇਖ ਲਿਆ ਸੀ ਨਾ ਆਪਣਾ ਅਸਰ ਰਸੂਖ। ਨਿਰੇ ਪੈਸਿਆਂ ਨਾਲ ਸਭ ਕੁਝ ਨਹੀਂ ਹੋ ਜਾਂਦਾ। ਲਾ ਕੇ ਉਹ ਮਾਰਿਆ ਲੋਕਾਂ ਨੇ। ਉਹ ਵੀ ਸੱਚੇ ਆ। ਉਹਨਾਂ ਤੁਹਾਡੀ ਜ਼ਮੀਨ ਜਾਇਦਾਦ ਚੱਟਣ ਆਉਣੀ ਏ? ਜੇ ਉਹਨਾਂ ਜ਼ਮੀਨ ਨਹੀਂ ਚੱਟਣ ਆਉਣੀ ਤਾਂ ਅਸੀਂ ਵੀ ਕੀ ਲੈਣਾ ਇਹਨਾਂ ਭੁੱਖੇ ਨੰਗਿਆਂ ਤੋਂ। ਸੁਰਮੁਖ ਸਿੰਘ ਦੇ ਪੀਤੇ ਕੁਝ ਪੈੱਗ ਜਿਵੇਂ ਤਲਖ਼ ਹੋ ਗਏ ਸਨ। ਵੇਖੋ ਭਈ, ਤੁਹਾਡੀਆਂ ਅੱਖਾਂ ਵਾ ਉੱਤੇ। ਤੁਸੀਂ ਰਹਿੰਦੇ ਹੋ ਬਾਹਰ, ਤੁਹਾਨੂੰ ਇਹਨਾਂ ਲੋਕਾਂ ਨਾਲ ਕੋਈ ਸਰੋਕਾਰ ਨਹੀਂ। ਪਰ ਮੈਂ ਇਹਨਾਂ 'ਚ ਰਹਿਣਾ ਤੇ ਇਹਨਾਂ ਵਰਗਾ ਹੀ ਹੋ ਕੇ ਰਹਿਣਾ ਪਊ। ਤੇ ਇੱਥੇ ਕੋਈ ਵੱਡਾ ਭੈਣਾਂ ਭਰਾਵਾਂ ਨਾਲ ਹੀ ਹੁੰਦਾ। ਤੂੰ ਲਈ ਰੱਖ ਇਹ ਵਡਿਆਈ ਤੇ ਸਾਨੂੰ ਨਾ ਘੜੀਸ ਇਹੋ ਜਿਹੇ ਖਲਜੱਗਣਾਂ 'ਚ। ਨਗਿੰਦਰ ਵੀ ਸੁਰਮੁਖ ਸਿੰਘ ਦਾ ਪੂਰਾ ਸਾਥ ਦੇ ਰਿਹਾ ਸੀ। ਚੰਗਾ ਫਿਰ ਦਿਓ ਜਵਾਬ ਪਿੰਡ ਦੇ ਪਰ੍ਹੇ ਜਾ ਕੇ, ਅਗਲੇ ਪਰ੍ਹੇ ਇਕੱਠੀ ਕਰਨ ਨੂੰ ਫਿਰਦੇ। ਇਹ ਸਾਡਾ ਨਿੱਜੀ ਮਾਮਲਾ, ਇਹਦੇ 'ਚ ਪਰ੍ਹੇ ਦਾ ਕੀ ਕੰਮ? ਇੱਥੇ ਆਉਣ ਲੱਗੇ ਇਸ ਨਿੱਜ ਨੂੰ ਛੱਡ ਆਇਆ ਕਰ ਅਮਰੀਕਾ 'ਚ। ਇੱਥੇ ਨਿੱਜ ਕੁਝ ਨਹੀਂ ਹੁੰਦਾ। ਇੱਥੇ ਵਿਆਹ ਸ਼ਾਦੀਆਂ, ਜੰਮਣਾ ਮਰਨਾ ਸਭ ਕੁਝ ਸਾਂਝਾ ਸਮਝੋ। ਤੇ ਉਹੋ ਗੱਲ ਹੋਈ। ਇਸ ਵਿਆਹ ਦੇ ਕੁਝ ਦਿਨ ਬਾਅਦ ਹੀ ਪਰ੍ਹੇ ਇਕੱਠੀ ਹੋਈ ਤੇ ਹਰ ਪੱਗ ਬੰਨ੍ਹ ਨੂੰ ਇਸ ਵਿੱਚ ਸੱਦਿਆ ਗਿਆ। ਇਸ ਪਰ੍ਹੇ ਵਿੱਚ ਅਮਰੀਕੀਆਂ ਦਾ ਸੁਰਮੁਖ ਸਿੰਘ ਤੇ ਜਿੰਦਰ ਸ਼ਾਮਲ ਹੋਏ। ਚਾਚਾ ਬੇਲਾ ਸਿਉਂ ਤਾਂ ਚੁੱਪ ਰਿਹਾ, ਪਰ ਸੋਹਣ ਸਿੰਘ ਅਗਰ ਨੇ ਗੱਲ ਤੋਰੀ। ਉਹਨੇ ਪਰ੍ਹੇ 'ਚ ਖਲੋਤਿਆਂ ਆਪਣੇ ਹੀ ਅੰਦਾਜ਼ 'ਚ ਕਿਹਾ ਸੀ, ਅਗਰ ਇਜਾਜ਼ਤ ਹੋਵੇ ਤਾਂ ਮੈਂ ਅਰਜ਼ ਕਰਾਂ। ਉਹਨੇ ਭਰਵੀਂ ਪਰ੍ਹੇ ਵੱਲ ਵੇਖਿਆ ਤੇ ਫੇਰ ਹੌਲੀ-ਹੌਲੀ ਬੋਲਿਆ, ਧੀ ਭੈਣ ਪਿੰਡ ਦੀ ਸਾਂਝੀ ਹੁੰਦੀ ਹੈ ਤੇ ਉਹਦਾ ਪਰਦਾ ਢਕਣਾ ਸਾਡੇ ਸਾਰਿਆਂ ਦਾ ਸਾਂਝਾ ਧਰਮ ਹੈ, ਹੈ ਕਿ ਨਹੀਂ? ਉਹਨੇ ਗੱਲ ਕਰਦਿਆਂ ਕਰਦਿਆਂ ਪਰ੍ਹੇ ਵੱਲ ਵੇਖਿਆ। ਇੱਕ ਨੇ ਨਹੀਂ, ਕਈਆਂ ਨੇ ਕਿਹਾ, ਹੈ ਵਾ ਭਾਈ, ਹੈ ਕਿਉਂ ਨਹੀਂ? ਧੀਆਂ ਪੁੱਤ ਰਾਜਿਆਂ ਵੀ ਵਿਆਹੁਣੇ ਆ ਤੇ ਰੰਕਾਂ ਵੀ। ਇਹ ਕਾਰਜ ਕਰਦਿਆਂ ਰਾਜਿਆਂ ਨੂੰ ਭਾਵੇਂ ਕਿਸੇ ਦੀ ਲੋੜ ਨਾ ਹੋਵੇ, ਪਰ ਰੰਕਾਂ ਨੂੰ ਸਾਰਿਆਂ ਦੀ ਹੁੰਦੀ ਹੈ। ਮੰਜੇ ਬਿਸਤਰੇ ਤੇ ਦੁੱਧ ਇਕੱਠਾ ਕਰਨ ਦੀ ਤੁਰੀ ਆਉਂਦੀ ਪਿਰਤ ਨੂੰ ਜੇ ਕੋਈ ਤੋੜਦਾ ਹੈ ਤਾਂ ਉਹ ਸਾਰੇ ਪਿੰਡ ਦਾ ਦੋਸ਼ੀ ਸਮਝਿਆ ਜਾਣਾ ਚਾਹੀਦਾ ਹੈ, ਹੈ ਕਿ ਨਹੀਂ? ਇੰਨੀਆਂ ਕੁ ਗੱਲਾਂ ਤੋਂ ਬਾਅਦ ਸੋਹਣ ਸਿੰਘ ਬੈਠ ਗਿਆ।
ਜਿੰਦਰ ਨੀਵੀਂ ਪਾਈ ਸੁਣਦਾ ਰਿਹਾ। ਫੇਰ ਉਹਨੇ ਅੱਖਾਂ ਚੁੱਕ ਕੇ ਆਪਣੇ ਬਾਪ ਵੱਲ ਵੇਖਿਆ। ਕੁਝ ਦੇਰ ਦੀ ਚੁੱਪ ਤੋਂ ਬਾਅਦ ਸੁਰਮੁਖ ਸਿੰਘ ਨੇ ਗਲਾ ਖੰਘੂਰਿਆ, "ਵੇਖੋ ਦੋਸਤੋ, ਮੈਂ ਬਹੁਤਾ ਅਗਰ-ਮਗਰ ਤਾਂ ਨਹੀਂ ਜਾਣਦਾ। ਬੱਸ ਇੰਨਾ ਈ ਜਾਣਦਾਂ ਕਿ ਅਸਾਂ ਬੇਸ਼ੱਕ ਵਿਆਹ 'ਚ ਭਾਈਚਾਰੇ ਦੀ ਮਦਦ ਨਹੀਂ ਲਈ, ਪਰ ਯੂ ਸੀ ਅਸੀਂ ਮਦਦ ਕਰਨ ਤੋਂ ਨਹੀਂ ਭੱਜਾਂਗੇ। ਤੁਸੀਂ ਰਾਠ ਹੋਵੋਗੇ ਤਾਂ ਆਪਣੇ ਘਰ, ਅਸੀਂ ਵੀ ਘਰਾਂ 'ਚ ਟੁੱਕ ਖਾਂਦੇ ਆਂ। ਏਦਾਂ ਦੀ ਤੁਹਾਡੀ ਮਦਦ ਕੌਣ ਕਬੂਲੇਗਾ?" ਪਰੇ 'ਚ ਬੈਠੇ ਮੀਤੇ ਦੀ ਜਵਾਨੀ ਜਿਵੇਂ ਮੂੰਹ ਚੜ੍ਹ ਬੋਲੀ, "ਵੇਖ ਗੱਭਰੂਆ, ਪਰੇ 'ਚ ਇੰਜ ਤੱਤੇ ਨਹੀਂ ਹੋਈਦਾ।" ਚਾਚੇ ਬੇਲੇ ਨੇ ਲੰਬੜਾਂ ਦੇ ਮੀਤੇ ਨੂੰ ਠੰਡਾ ਕੀਤਾ। "ਤੱਤੇ ਤੇ ਨਹੀਂ ਹੋਈਦਾ, ਪਰ ਬੇਲਾ ਸਿਉਂ, ਸੁਰਮੁਖ ਸਿੰਘ ਨੂੰ ਵੀ ਤਾਂ ਹੋਰਨਾਂ ਨੂੰ ਇੰਜ ਹੀਣਾ ਨਹੀਂ ਵਿਖਾਉਣਾ ਚਾਹੀਦਾ। ਨਾ ਦੱਸੋ ਭਈ, ਇਹਨਾਂ ਦਾ ਸਾਰੇ ਪਿੰਡ ਬਗੈਰ ਸਰਜੂ ਤਾਂ ਸਾਰੇ ਪਿੰਡ ਦਾ ਹੀ ਇਹਨਾਂ ਬਗੈਰ ਨਾ ਸਰੂ?" ਲੱਗਦਾ ਸੀ ਮੀਤੇ ਦੇ ਤਾਏ ਨੂੰ ਵੀ ਸੁਰਮੁਖ ਸਿੰਘ ਦੇ ਬੋਲ ਵਿਉ ਵਾਂਗ ਲੜ ਗਏ ਸਨ। ਜੇ ਸਰਦਾ ਤਾਂ ਆਪੋ ਆਪਣਾ ਸਾਰੀ ਜਾਓ, ਫੇਰ ਪਰੇ ਸੱਦਣ ਦੀ ਕੀ ਲੋੜ ਸੀ? ਸੁਰਮੁਖ ਸਿੰਘ ਦੀ ਸਰਦਾਰੀ ਵੀ ਤਲਖ਼ ਹੋ ਉੱਠੀ। "ਪਰੇ ਸੱਦੀ ਆ ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਕਰਵਾਉਣ ਲਈ। ਇਹ ਅਮਰੀਕਾ ਨਹੀਂ, ਹਰ ਥਾਂ ਦਾ ਆਪਣਾ ਇੱਕ ਦਸਤੂਰ ਹੁੰਦਾ। ਸਾਡਾ ਕਲਚਰ ਵਾ ਸਾਂਝੇ ਰਹਿਣ ਦਾ। ਮਾਰੋ ਝਾਤੀ ਪਿੰਡ ਦੇ ਕੋਠਿਆਂ ਵੱਲ, ਸਾਡੀਆਂ ਕੰਧਾਂ ਸਾਂਝੀਆਂ, ਸਾਡੀਆਂ ਛੱਤਾਂ ਜੁੜਵੀਆਂ। ਸਰਦਾਰ ਬਹਾਦਰ, ਏਦਾਂ ਦੇ ਕੋਠੇ ਅਮਰੀਕਾ 'ਚ ਤਾਂ ਨਹੀਂ ਹੋਣੇ। ਇਸ ਲਈ ਤੁਸੀਂ ਆਪਣਾ ਅਮਰੀਕਾ ਕਲਚਰ ਸਾਡੇ 'ਚ ਨਾ ਵਾੜੋ।" ਕਾਮਰੇਡ ਤੇਜਾ ਸਿੰਘ ਨੇ ਆਪਣੀ ਗੱਲ ਕਹਿੰਦਿਆਂ ਸਰਦਾਰ ਬਹਾਦਰ ਸ਼ਬਦ ਕੁਝ ਇਸ ਲਹਿਜ਼ੇ ਵਿੱਚ ਬੋਲਿਆ ਕਿ ਉਹਦੇ ਅਰਥ ਹੀ ਹੋਰ ਜਾਪਣ ਲੱਗ ਪਏ। ਜਿੰਦਰ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਹਨਾਂ ਕੋਲੋਂ ਬਹੁਤ ਵੱਡੀ ਵਧੀਕੀ ਹੋ ਚੁੱਕੀ ਹੈ। ਹੁਣ ਉਸ ਕੀਤੀ ਵਧੀਕੀ ਦਾ ਬਚਾਅ ਕਰਨਾ ਉਹਨੂੰ ਹੋਰ ਵੀ ਮਾੜਾ ਲੱਗਾ। ਉਹਨੇ ਪਿਓ ਦੀ ਵੀ ਪਰਵਾਹ ਨਾ ਕੀਤੀ ਤੇ ਉੱਠ ਕੇ ਖਲੋ ਗਿਆ। "ਪਰੇ ਰੱਬ ਹੁੰਦੀ ਹੈ। ਜੋ ਤੁਸੀਂ ਕਹਿ ਰਹੇ ਹੋ, ਜੇ ਇਹ ਸੱਚ ਆ, ਸਾਥੋਂ ਅਵਗਿਆ ਹੋਈ ਹੈ ਤੇ ਸਾਨੂੰ ਖਿਮਾ ਬਖਸ਼ੋ। ਭਰਾਵਾਂ ਤੋਂ ਵੱਡਾ ਕੋਈ ਨਹੀਂ ਹੁੰਦਾ। ਅਸੀਂ ਅੱਗੇ ਤੋਂ ਤੁਹਾਡੀ ਰਜ਼ਾਮੰਦੀ ਨਾਲ ਹੀ ਚੱਲਾਂਗੇ।" ਸੁਰਮੁਖ ਸਿੰਘ ਨੇ ਬੜੀ ਹੀ ਕੌੜ ਨਜ਼ਰੇ ਖਲੋਤੇ ਜਿੰਦਰ ਵੱਲ ਵੇਖਿਆ। ਉਹਨੂੰ ਲੱਗਾ ਜਿਵੇਂ ਉਹਨਾਂ ਦਾ ਪੂਰਾ ਖਾਨਦਾਨ ਬੇਲੇ ਅੱਗੇ ਨੱਕ ਲਕੀਰਾਂ ਕੱਢ ਰਿਹਾ ਹੋਵੇ। ਬੇਲਾ ਸਿੰਘ ਨੇ ਜਦੋਂ ਪਰੇ 'ਚ ਹੀ ਖਲੋ ਕੇ ਜਿੰਦਰ ਦੀ ਪਿੱਠ ਥਾਪੜੀ ਤਾਂ ਸੁਰਮੁਖ ਸਿੰਘ ਨੂੰ ਲੱਗਾ ਜਿਵੇਂ ਬੇਲੇ ਨੇ ਉਹਦੀ ਪਰੇ 'ਚ ਹੀ ਪਿੱਠ ਲਾ ਦਿੱਤੀ ਹੋਵੇ।
ਰਜ਼ਾ ਰੁਜ਼ਾਮੰਦੀ ਦੀ ਗੱਲ ਝੂਠੀ, ਸੁਰਮੁਖ ਸਿੰਘ ਗੜਕ ਪਿਆ। ਜਿੱਥੇ ਠੀਕ ਲੱਗੂ ਸਾਥ ਦੇਵਾਂਗੇ। You see, ਹਰ ਕੰਮ ਦੀ ਅਗਾਊਂ ਈ ਹਾਮੀ ਤਾਂ ਨਹੀਂ ਨਾ ਭਰੀ ਜਾ ਸਕਦੀ। ਸਿਆਣੀ ਗੱਲ ਕੀਤੀ ਐ ਸੁਰਮੁਖ ਸਿੰਘ ਨੇ। ਚਾਚਾ ਬੇਲਾ ਫਿਰ ਬੋਲਿਆ, ਕੋਈ ਨਾ ਕੋਈ ਗਲਤੀਆਂ ਨੂੰ ਰੋਕਣ ਟੋਕਣ ਵਾਲਾ ਵੀ ਚਾਹੀਦਾ। ਬੇਲਾ ਸਿੰਘ ਦੀ ਇਹ ਪ੍ਰੌੜਤਾ ਦੀ ਸੁਰਮੁਖ ਸਿੰਘ ਨੂੰ ਚੰਗੀ ਨਾ ਲੱਗੀ। ਉਹਨੂੰ ਜਾਪਿਆ ਜਿਵੇਂ ਬੇਲਾ ਸਿੰਘ ਇੰਜ ਕਹਿ ਕੇ ਸਾਰੇ ਪਿੰਡ ਦੀ ਹਮਾਇਤ ਹਾਸਲ ਕਰਕੇ ਉਹਨੂੰ ਫੇਰ ਫਾਡੀ ਬਣਾ ਗਿਆ ਹੋਵੇ। ਬੇਲਾ ਸਿੰਘ ਦੀ ਜਦੋਂ ਵੀ ਕੋਈ ਗੱਲ ਪਿੰਡ ਵੱਲੋਂ ਪ੍ਰਵਾਨ ਕਰ ਲਈ ਜਾਂਦੀ ਤਾਂ ਸੁਰਮੁਖ ਸਿੰਘ ਕੁੜ੍ਹਦਾ ਰਹਿੰਦਾ। ਉਹਨੇ ਬਥੇਰੀਆਂ ਧੜੇਬੰਦੀਆਂ ਖੜ੍ਹੀਆਂ ਕਰਕੇ ਵੇਖ ਲਈਆਂ ਸਨ, ਪਰ ਬੇਲਾ ਸਿੰਘ ਦੀ ਚੜ੍ਹਤ ਘਟੀ ਨਹੀਂ ਸੀ। ਸਰਕਾਰੇ ਦਰਬਾਰੇ ਤਾਂ ਹੱਥ ਸੁਨੇਹਾ ਭੇਜਿਆਂ ਵੀ ਸੁਰਮੁਖ ਸਿੰਘ ਦੇ ਕੰਮ ਹੋ ਜਾਂਦੇ, ਪਰ ਪਿੰਡ ਵਿੱਚ ਬੇਲਾ ਸਿੰਘ ਦੀ ਹੀ ਬੱਲੇ-ਬੱਲੇ ਸੀ ਤੇ ਇਹੋ ਗੱਲ ਸੁਰਮੁਖ ਸਿੰਘ ਨੂੰ ਮਨਜ਼ੂਰ ਨਹੀਂ ਸੀ। ਸੁਰਮੁਖ ਸਿੰਘ ਨੇ ਸੋਚ ਲਿਆ ਸੀ ਕਿ ਲੋਕ ਪੈਸੇ ਨਾਲ ਨਿਵਾਏ ਜਾ ਸਕਦੇ ਆ, ਇਸ ਲਈ ਉਹ ਛੋਟੀਆਂ-ਮੋਟੀਆਂ ਗਰਜ਼ਾਂ ਪੂਰੀਆਂ ਕਰਨ ਲੱਗਾ। ਕਿਸੇ ਦੇ ਮਰਨੇ ਪਰਨੇ ਤੇ ਵਿਆਹ ਸ਼ਾਦੀਆਂ ਉੱਤੇ ਉਹ ਹੋਰਨਾਂ ਨਾਲੋਂ ਵੱਧ ਦਾਤਾ ਬਣ ਰਹਿੰਦਾ। ਲੋਕ ਉਹਦੇ ਅੱਗੇ ਹੱਥ ਵੀ ਜੋੜਦੇ ਤੇ ਸਿਰ ਵੀ ਝੁਕਾਉਂਦੇ, ਪਰ ਕਦੇ ਵੀ ਉਹਨਾਂ ਸੁਰਮੁਖ ਸਿੰਘ ਨੂੰ ਆਪਣੇ ਪਰਿਵਾਰ ਦਾ ਜੀਅ ਨਹੀਂ ਸੀ ਸਮਝਿਆ, ਜਿਵੇਂ ਕਿ ਬੇਲਾ ਸਿੰਘ ਨੂੰ ਸਮਝਦੇ ਸਨ। ਬੇਲਾ ਸਿੰਘ ਕੋਲ ਕਿਸੇ ਨੂੰ ਦੇਣ ਦਿਵਾਉਣ ਜੋਗਾ ਕੁਝ ਵੀ ਨਹੀਂ ਸੀ। ਬੋਲੀ ਵੀ ਉਹਦੀ ਖਾੜਕੂ ਤੇ ਖਰਵੀਂ। ਗੁੱਸੇ 'ਚ ਆਇਆ ਉਹ ਧੀ ਦੀ ਭੈਣ ਦੀ ਕਰ ਜਾਂਦਾ, ਪਰ ਫੇਰ ਵੀ ਉਹਦਾ ਜ਼ਬਾ ਕਾਇਮ ਸੀ। ਲੋਕ ਉਹਦੀ ਗੱਲ ਸੁਣਨ ਤੇ ਮੰਨਣ ਲਈ ਤਿਆਰ ਰਹਿੰਦੇ। ਉਹ ਆਪ ਪੰਚੀਆਂ ਸਰਪੰਚੀਆਂ ਤੋਂ ਦੂਰ ਭੱਜਦਾ, ਪਰ ਜਿਹਦੇ ਵੀ ਸਿਰ ਉੱਤੇ ਹੱਥ ਰੱਖਦਾ, ਉਹ ਹੀ ਪਿੰਡ ਦਾ ਸਰਪੰਚ ਬਣਦਾ। ਜਦੋਂ ਸੁਰਮੁਖ ਸਿੰਘ ਉੱਤੇ ਜਵਾਨੀ ਤੇ ਅਮੀਰੀ ਘੂਕ ਕੇ ਚੜ੍ਹੀਆਂ ਤਾਂ ਉਹਨੇ ਆਪਣੇ ਯਾਰਾਂ ਬਾਸ਼ਾਂ ਦੀ ਟਾਹਣੀ 'ਚ ਬੈਠਿਆਂ ਹਿੱਕ ਥਾਪੜੀ, ਇਸ ਵਾਰੀ ਦੀ ਸਰਪੰਚੀ ਆਪਾਂ ਕੁੱਟਣੀ ਹੈ। ਕਿਸੇ ਬੈਠੇ ਯਾਰ ਨੇ ਹੀ ਸਲਾਹ ਦਿੱਤੀ, ਫਿਰ ਹੁਣ ਤੋਂ ਹੀ ਚਾਚਾ ਬੇਲਾ ਸਿਉਂ ਦੇ ਚਰਨੀਂ ਲੱਗ ਜਾ। ਸੁਰਮੁਖ ਸਿੰਘ ਦੀ ਪੀਤੀ ਦਾਰੂ ਸਿਰ ਨੂੰ ਚੜ੍ਹੀ, ਲੈ ਬੇਲਾ ਸਿਉਂ ਕੌਣ ਹੁੰਦਾ? ਆਪਾਂ ਧੱਕ ਦਾਂਗੇ ਜਿਹੜਾ ਵੀ ਅੜੂ ਸਾਡੇ ਨਾਲ। ਵੋਟਾਂ ਤੋਂ ਕਈ ਮਹੀਨੇ ਪਹਿਲਾਂ ਹੀ ਉਹਨੇ ਭੰਨ-ਤੋੜ ਸ਼ੁਰੂ ਕਰ ਦਿੱਤੀ। ਇਲਾਕੇ ਦੇ MLA ਨੂੰ ਕਹਿ ਕੇ ਆਪਣੀ ਮਰਜ਼ੀ ਦਾ ਥਾਣੇਦਾਰ ਆਪਣੇ ਥਾਣੇ ਵਿੱਚ ਲਵਾ ਲਿਆ। ਕਿਸੇ ਨੂੰ ਪੈਸੇ ਦੀ ਧੌਂਸ, ਕਿਸੇ ਨੂੰ ਥਾਣੇ ਦਾ ਡਰ ਤੇ ਕਿਸੇ ਨੂੰ ਦਾਰੂ ਦਾ ਲਾਲਚ। ਸਾਰੇ ਪਿੰਡ ਵਿੱਚ 751 ਦਾ ਇਹੋ ਜਿਹਾ ਚੱਕਰ ਚਲਾਇਆ ਕਿ ਪਿੰਡ ਦੋ ਹਿੱਸਿਆਂ ਵਿੱਚ ਵੰਡ ਕੇ ਰੱਖ ਦਿੱਤਾ। ਪਿੰਡ ਦਾ ਇਹ ਹਸ਼ਰ ਵੇਖ ਕੇ ਚਾਚੇ ਬੇਲੇ ਨੂੰ ਰੋਣ ਆਉਂਦਾ। ਉਹਨੇ ਸੁਰਮੁਖ ਸਿੰਘ ਦੇ ਪਿਓ ਹਰੀ ਸਿੰਘ ਨੂੰ ਉਚੇਚਾ ਕਿਹਾ ਕਿ ਉਹਨੇ ਆਪਣੇ ਪੁੱਤ ਨੂੰ ਇਹਨਾਂ ਕਾਰਿਆਂ ਤੋਂ ਵਰਜੇ, ਪਰ ਹਰੀ ਸਿੰਘ ਨੇ ਆਪਸੀ ਬੇਬਸੀ ਜ਼ਾਹਰ ਕੀਤੀ ਕਿ ਉਹ ਉਸ ਦੇ ਵੱਸੋਂ ਬਾਹਰਾ ਹੋ ਚੁੱਕਿਆ ਸੀ। ਉੱਧਰ ਸਭ ਕੁਝ ਹੀ ਵੱਸੋਂ ਬਾਹਰਾ ਹੁੰਦਾ ਵੇਖ ਕੇ ਲੋਕਾਂ ਨੇ ਚਾਚੇ ਉੱਤੇ ਦਬਾਅ ਪਾਇਆ ਕਿ ਉਹ ਆਪ ਸੁਰਮੁਖ ਸਿੰਘ ਦੇ ਵਿਰੁੱਧ ਮੈਦਾਨ ਵਿੱਚ ਨਿੱਤਰੇ। ਉਹਨਾਂ ਦਾ ਵਿਚਾਰ ਸੀ ਕਿ ਥਾਣੇ ਵਾਲਿਆਂ ਦਾ ਯਾਰ ਕਦੇ ਵੀ ਵਧੀਆ ਸਰਪੰਚ ਨਹੀਂ ਹੋ ਸਕਦਾ। ਜੇ ਇਹ ਟਾਹਣੀ ਅੱਗੇ ਨਾ ਗਈ ਤਾਂ ਧੀਆਂ ਭੈਣਾਂ ਦਾ ਪਿੰਡ ਦੀਆਂ ਗਲੀਆਂ 'ਚ ਤੁਰਨਾ ਫਿਰਨਾ ਵੀ ਔਖਾ ਹੋ ਜਾਏਗਾ। ਹਰ ਇੱਕ ਨੇ ਆਪੋ ਆਪਣੀ ਦਲੀਲ ਵਾਹੀ। ਬੇਲਾ ਸਿੰਘ ਬੜੀ ਔਖ ਜਿਹੀ ਨਾਲ ਇਹ ਸਭ ਕੁਝ ਸੁਣਦਾ ਰਿਹਾ ਤੇ ਫੇਰ ਅੱਖਾਂ ਮੀਟ ਕੇ ਸੋਚਣ ਲੱਗ ਪਿਆ। ਕਿੰਨੇ ਚਿਰਾਂ ਬਾਅਦ ਉਹਨੇ ਅੱਖਾਂ ਖੋਲ੍ਹੀਆਂ, ਉੱਥੇ ਬੈਠ ਸਾਊ ਲੋਕਾਂ ਦੇ ਚਿੰਤਤ ਚਿਹਰਿਆਂ ਨੂੰ ਨਿਹਾਰਿਆ ਤੇ ਸਰਪੰਚੀ ਦੀ ਚੋਣ ਲੜਨ ਲਈ ਹਾਮੀ ਭਰ ਦਿੱਤੀ। ਉਸੇ ਹਾਰ ਦਾ ਭੰਨਿਆ ਸੁਰਮੁਖ ਸਿੰਘ ਹੁਣ ਤੱਕ ਵੀ ਸੱਪ ਵਿਉ ਘੋਲਦਾ, ਅੰਦਰੋਂ ਹੀ ਅੰਦਰ ਕੁੜ੍ਹਦਾ ਰਹਿੰਦਾ। ਸੱਤ ਸਮੁੰਦਰੋਂ ਪਾਰ ਤੱਕ ਦੀਆਂ ਉਡਾਰੀਆਂ ਲਾ ਕੇ ਵੀ ਉਹਦੀ ਸੋਚ ਨੀਵੀਂ ਰੀਂਗਦੀ ਰਹਿੰਦੀ ਕਿ ਬੇਲਾ ਸਿੰਘ ਦੀ ਚੜ੍ਹਤ ਨੂੰ ਨਿਵਾਇਆ ਕਿਵੇਂ ਜਾਵੇ। ਬਸ ਕੋਈ ਵੀ ਏਦਾਂ ਦਾ ਇੱਕ ਅੱਧਾ ਹੱਲਾ ਜਿਹਦੇ ਨਾਲ ਬੇਲਾ ਸਿੰਘ ਫਾਡੀ ਰਹਿ ਜਾਵੇ, ਲੋਕ ਉਸ ਦਿਨ ਸਿਰਫ਼ ਉਹਦੀਆਂ ਹੀ ਗੱਲਾਂ ਕਰਨ। ਉਹ ਚਾਹੁੰਦਾ ਸੀ ਕਿ ਜ਼ਿੰਦਗੀ 'ਚ ਸਿਰਫ਼ ਇੱਕ ਵਾਰ, ਬਸ ਇੱਕ ਵਾਰ, ਉਹ ਉਹਨੂੰ ਵਿਚਕਾਰੋਂ ਤੋੜ ਕੇ ਉੱਤੋਂ ਦੀ ਲੰਘੇ ਤੇ ਲੋਕ ਮਹਿਸੂਸ ਕਰਨ ਕਿ ਸੁਰਮੁਖ ਸਿੰਘ ਆਪਣੇ ਨਾਲ ਅੜਨ ਵਾਲਿਆਂ ਨੂੰ ਇੰਜ ਮਸਲ ਕੇ ਲੰਘ ਵੀ ਸਕਦਾ ਹੈ। ਤੇ ਅਚਾਨਕ ਜਿਸ ਦਿਨ ਸੁਰਮੁਖ ਦਾ ਬਿਰਧ ਪਿਓ ਚੱਲ ਵਸਿਆ, ਉਹਨੂੰ ਲੱਗਿਆ ਜਿਵੇਂ ਬੇਲਾ ਸਿਉਂ ਦੀ ਪਿੱਠ ਲਾਉਣ ਦਾ ਇਹ ਮੌਕਾ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਨਾਲ ਉਹਨੂੰ ਪ੍ਰਾਪਤ ਹੋਇਆ ਹੈ। ਸੁਰਮੁਖ ਸਿੰਘ ਦੇ ਘਰ ਪਿੰਡ ਦਾ ਹਰ ਨਿੱਕਾ ਵੱਡਾ ਬੰਦਾ ਅਫ਼ਸੋਸ ਕਰਨ ਗਿਆ। ਕੁਝ ਅਫ਼ਸੋਸ ਕਰਕੇ ਪਰਤ ਜਾਂਦੇ, ਕੁਝ ਉੱਥੇ ਹੀ ਬੈਠ ਜਾਂਦੇ। ਉੱਥੇ ਬੈਠੇ ਰਹਿਣ ਵਾਲਿਆਂ ਦੀ ਵੀ ਇੱਕ ਤਕੜੀ ਭੀੜ ਸੀ, ਪਰ ਉਸ ਭੀੜ 'ਚ ਬੇਲਾ ਸਿਉਂ ਕਿਧਰੇ ਵੀ ਨਹੀਂ ਸੀ ਦਿਸ ਰਿਹਾ। ਸੁਰਮੁਖ ਸਿੰਘ ਨੇ ਜਿਹੜਾ ਰੰਗ ਦਾ ਪੱਤਾ ਰਾਖਵਾਂ ਰੱਖਿਆ ਸੀ, ਉਹ ਬੇਲਾ ਸਿੰਘ ਦੀ ਹਾਜ਼ਰੀ ਵਿੱਚ ਖੇਡਣਾ ਚਾਹੁੰਦਾ ਸੀ। ਉਹਨੂੰ ਵਿਸ਼ਵਾਸ ਸੀ ਕਿ ਪਿਓ ਦੇ ਮਰਨ ਕਰਕੇ ਸਾਰੇ ਪਿੰਡ ਦੀ ਹਮਦਰਦੀ ਉਸ ਨਾਲ ਹੋਵੇਗੀ ਤੇ ਉਹ ਇਸ ਪੱਤੇ ਨਾਲ ਬੇਲਾ ਸਿੰਘ ਦੀਆਂ ਸਾਰੀਆਂ ਜਿੱਤੀਆਂ ਬਾਜ਼ੀਆਂ ਨੂੰ ਹਾਰ ਵਿੱਚ ਬਦਲ ਸਕਦਾ ਸੀ। ਸਵੇਰੇ ਮੌਤ ਦੀ ਖ਼ਬਰ ਸੁਣਦਿਆਂ ਹੀ ਬੇਲਾ ਸਿੰਘ ਅਮਰੀਕੀਆਂ ਦੇ ਘਰ ਪਹੁੰਚਿਆ ਸੀ ਤੇ ਸੁਰਮੁਖ ਸਿੰਘ ਨਾਲ ਅਫ਼ਸੋਸ ਕਰਕੇ ਪਰਤ ਗਿਆ ਸੀ। ਉਹਨੇ ਜਾ ਕੇ ਉਹ ਸਭ ਕੁਝ ਕਰਨਾ ਸ਼ੁਰੂ ਕਰ ਦਿੱਤਾ ਜਿਹੜਾ ਉਹ ਮਰਨੇ ਉੱਤੇ ਕਰਦਾ ਸੀ। ਪਿੰਡ ਦੇ ਚੌਰਾਹੇ ਵਿੱਚ ਉਹਨੇ ਆਪਣੀ ਟਰਾਲੀ ਖੜ੍ਹੀ ਕਰ ਦਿੱਤੀ ਸੀ ਤੇ ਸਭ ਤੋਂ ਪਹਿਲਾਂ ਆਪਣੇ ਘਰੋਂ ਲੱਕੜਾਂ ਲਿਆ ਕੇ ਉਸ ਵਿੱਚ ਰੱਖ ਦਿੱਤੀਆਂ ਸਨ। ਫਿਰ ਜਿਹਨੇ ਵੀ ਸੁਣਿਆ, ਉਹਨੇ ਸਰਦੀ ਬਣਦੀ ਲੱਕੜ ਟਰਾਲੀ ਵਿੱਚ ਲਿਆ ਕੇ ਸੁੱਟਣੀ ਸ਼ੁਰੂ ਕਰ ਦਿੱਤੀ। ਵੇਂਹਦਿਆਂ ਹੀ ਵੇਂਹਦਿਆਂ ਲੱਕੜਾਂ ਦਾ ਤਗੜਾ ਢੇਰ ਲੱਗ ਗਿਆ।
ਇਹ ਪਿਰਤ ਵੀ ਬੇਲਾ ਸਿੰਘ ਨੇ ਆਪਣੀ ਹੀ ਹੱਥੀਂ ਸ਼ੁਰੂ ਕੀਤੀ ਸੀ। ਬਾਹਰੋਂ ਉੱਜੜ-ਪੁੱਜੜ ਕੇ ਆਏ ਲੋਕਾਂ ਨਾਲ ਉਹ ਮੁਸੱਲਕਾ ਪਿੰਡ ਇੱਕ ਵਾਰ ਫੇਰ ਵਸ ਪਿਆ ਸੀ। ਇਸੇ ਮਰਨ ਵਾਲੇ ਦਾ ਵੱਡਾ ਭਰਾ ਉਜਾੜੇ ਦੇ ਦਰਦ ਨੂੰ ਝੱਲ ਨਹੀਂ ਸੀ ਸਕਿਆ ਤੇ ਇੱਥੇ ਆਉਂਦਿਆਂ ਹੀ ਦਮ ਤੋੜ ਗਿਆ ਸੀ। ਘਰ ਵਿੱਚ ਆਖਰੀ ਰਸਮ ਨੂੰ ਪੂਰਾ ਕਰਨ ਜੋਗੀ ਵੀ ਸਮਰੱਥਾ ਨਹੀਂ ਸੀ। ਹੋਰ ਤਾਂ ਹੋਰ, ਮੁਰਦੇ ਨੂੰ ਸਾੜਨ ਲਈ ਘਰ ਵਿੱਚ ਬਾਲਣ ਤੱਕ ਦਾ ਪ੍ਰਬੰਧ ਵੀ ਨਹੀਂ ਸੀ ਹੋ ਰਿਹਾ। ਸਾਰੇ ਹੀ ਇੱਕ ਦੂਜੇ ਦੇ ਮੂੰਹ ਵੱਲ ਵੇਂਹਦੇ, ਪਰ ਸਾਰੇ ਹੀ ਬੇਆਸਰੇ ਤੇ ਅਸਮਰੱਥ ਜਿਹੇ। ਇਸੇ ਬੇਲਾ ਸਿੰਘ ਨੇ ਉਦੋਂ ਕਿਹਾ ਸੀ, ਕੀ ਵੇਂਹਦੇ ਆਂ ਆਪਾਂ ਇੱਕ ਦੂਸਰੇ ਦੇ ਮੂੰਹਾਂ ਵੱਲ, ਕੀ ਆਪਾਂ ਰਲ ਕੇ ਇੱਕ ਸੰਸਕਾਰ ਵੀ ਨਹੀਂ ਕਰ ਸਕਦੇ? ਤੇ ਸਾਰੇ ਪਿੰਡ ਨੇ ਰਲ ਕੇ ਉਹ ਮਰਨ ਵਾਲੇ ਦਾ ਸੰਸਕਾਰ ਕੀਤਾ ਸੀ। ਉਸ ਤੋਂ ਕੁਝ ਹੀ ਦਿਨਾਂ ਪਿੱਛੋਂ ਸਾਰੇ ਪਿੰਡ ਦੇ ਲੋਕ ਜੁੜੇ ਸਨ ਤੇ ਬੇਲਾ ਸਿੰਘ ਨੇ ਹੀ ਗੱਲ ਤੋਰੀ ਸੀ, ਮਰਨਾ ਸਭ ਤੋਂ ਵੱਡਾ ਸੱਚ ਹੈ, ਹਰ ਇੱਕ ਨੇ ਵਾਰੀ ਸਿਰ ਤੁਰਦੇ ਬਣਨਾ। ਆਪਾਂ ਉੱਜੜ-ਪੁੱਜੜ ਕੇ ਆਏ ਆਂ, ਕਈ ਬਿਲਕੁਲ ਹੀ ਕੱਖੋਂ ਹੌਲੇ ਹੋ ਗਏ ਨੇ, ਪਰ ਇਹ ਨਾ ਹੋਵੇ ਕਿ ਇਸ ਪਿੰਡ ਵਿੱਚ ਕਿਸੇ ਦਾ ਮੁਰਦਾ ਰੁਲਦਾ ਰਹੇ। ਜੇ ਕੱਲੇ ਕਾਰੇ ਨਹੀਂ ਤਾਂ ਕਿਰਿਆ ਕਰਮ ਆਪਾਂ ਸਾਰਾ ਪਿੰਡ ਮਿਲ ਕੇ ਭੁਗਤਾ ਸਕਦੇ ਹਾਂ। ਤੇ ਉਦੋਂ ਤੋਂ ਲੈ ਕੇ ਅੱਜ ਤੱਕ ਹਰ ਘਰ ਮਰਨ ਵਾਲੇ ਲਈ ਥੋੜ੍ਹੀ-ਥੋੜ੍ਹੀ ਲੱਕੜ ਇਕੱਠੀ ਕਰਕੇ ਸੰਸਕਾਰ ਕਰਦਾ ਹੈ। ਅੱਜ ਵੀ ਸਾਰਾ ਪ੍ਰਬੰਧ ਪੂਰਾ ਕਰਕੇ ਬੇਲਾ ਸਿੰਘ ਸੁਰਮੁਖ ਸਿੰਘ ਦੇ ਕੋਲ ਆ ਬੈਠਾ। ਆ ਗਏ ਸਭ ਰਿਸ਼ਤੇਦਾਰ ਕਿ ਰਹਿੰਦਾ ਕੋਈ? ਉਹਦੇ ਬੈਠਦਿਆਂ ਹੀ ਪੁੱਛਿਆ। ਵੱਡੀ ਬੀਬੀ ਕਰਤਾਰੀ ਨੇ ਹੀ ਦੂਰੋਂ ਆਉਣਾ ਸੀ, ਉਹ ਨਹੀਂ ਅਜੇ ਅੱਪੜੀ, ਬਾਕੀ ਤਾਂ ਸਾਰੇ ਆ ਗਏ ਜਾਪਦੇ ਨੇ। ਚਲੋ ਹੋਰ ਘੜੀ ਪਲ ਨੂੰ ਅੱਪੜ ਜਾਊ। ਉਧਰ ਪ੍ਰਬੰਧ ਮੈਂ ਕਰ ਆਇਆ ਪੂਰਾ। ਸੁਰਮੁਖ ਸਿੰਘ ਨੂੰ ਲੱਗਾ ਕਿ ਰੰਗ ਦਾ ਪੱਤਾ ਖੇਡਣ ਦਾ ਇਹੀ ਸਹੀ ਮੌਕਾ ਹੈ। ਉਹਨੇ ਗਲਾ ਖੰਘੂਰਿਆ, ਬੇਲਾ ਸਿਆਂ, ਤੇਰੇ ਨਾਲ ਇੱਕ ਗੱਲ ਕਰਨੀ ਸੀ ਜ਼ਰੂਰੀ। ਪਰ ਉਹ ਬੋਲਿਆ ਇੰਨਾ ਉੱਚੀ ਜਿਵੇਂ ਬੇਲੇ ਨਾਲ ਹੀ ਨਹੀਂ, ਉਹ ਗੱਲ ਸਾਰਿਆਂ ਨਾਲ ਕਰ ਰਿਹਾ ਹੋਵੇ। ਭਾਈਏ ਦੀ ਖ਼ਾਹਿਸ਼ ਸੀ ਕਿ ਉਹਦਾ ਸਸਕਾਰ ਕਿਸੇ ਚੱਜ ਦੀ ਲੱਕੜ ਨਾਲ ਕੀਤਾ ਜਾਵੇ। ਬੇਲੇ ਸਮੇਤ ਸਾਰੇ ਹੀ ਚੁੱਪ ਸਨ। ਮਰੇ ਦੀ ਖ਼ਾਹਿਸ਼ ਬਾਰੇ ਕੋਈ ਕਹਿ ਵੀ ਕੀ ਸਕਦਾ ਸੀ। ਇਸੇ ਲਈ ਮੈਂ ਨਗਿੰਦਰ ਨੂੰ ਲੱਕੜ ਲਿਆਉਣ ਲਈ ਸ਼ਹਿਰ ਭੇਜਤਾ। ਉਹਨੂੰ ਵੀ ਉਡੀਕਣਾ ਪਊ। ਚਾਰ ਚੁਫੇਰੇ ਦੀ ਚੁੱਪ ਹੋਰ ਵੀ ਗੰਭੀਰ ਹੋ ਗਈ। ਸੁਰਮੁਖ ਸਿਆਂ, ਇਹ ਖ਼ਾਹਿਸ਼ ਤੇਰੀ ਹੋ ਸਕਦੀ ਹੈ, ਹਰੀ ਸਿੰਘ ਦੀ ਨਹੀਂ। ਬੇਲਾ ਸਿੰਘ ਬੋਲਿਆ, ਖੈਰ ਹੁਣ ਤੂੰ ਸਰਦੀ ਪੁੱਜਦੀ ਵਾਲਾ ਜਿਵੇਂ ਚਾਹੇ ਕਰ, ਪਰ ਡਰ ਕੇ ਰਹੀਏ ਉਸ ਡਾਢੇ ਦੇ ਰੰਗ ਤੋਂ। ਜਿੱਦਣ ਤੇਰਾ ਤਾਇਆ ਮਰਿਆ, ਬਾਰ ਚੋਂ ਆ ਕੇ ਤੁਹਾਡੇ ਘਰ ਸਿਰਫ਼ ਇੱਕ ਟੁੱਟੇ ਗੱਡੇ ਦੀ ਥੋੜ੍ਹੀ ਬਹੁਤ ਲੱਕੜ ਸੀ, ਉਹ ਵੀ ਇੱਧਰੋਂ ਉੱਜੜ ਕੇ ਜਾਣ ਵਾਲੇ ਛੱਡ ਗਏ ਸਨ। ਪਰ ਤੇਰਾ ਪਿਓ ਕਹਿਣ ਲੱਗਾ, ਮੈਂ ਭਰਾ ਉੱਤੇ ਤੁਰਕਾਂ ਦੀ ਲੱਕੜ ਨਹੀਂ ਪੈਣ ਦੇਣੀ। ਉਦੋਂ ਤੋਂ ਹੀ ਸਾਰਿਆਂ ਰਲ ਕੇ ਇਸ ਸਾਂਝੇ ਸਸਕਾਰ ਦੀ ਪਿਰਤ ਨੂੰ ਤੋਰਿਆ ਤੇ ਤੇਰਾ ਬਾਪ ਮੋਢੀਆਂ 'ਚੋਂ ਸੀ। ਉਹ ਸਾਰੀ ਉਮਰ ਹਰ ਮਰਨੇ ਉੱਤੇ ਆਪ ਲੱਕੜ ਲੈ ਕੇ ਸਿਵਿਆਂ 'ਚ ਪੁੱਜਦਾ ਰਿਹਾ। ਇਸ ਪਿੰਡ ਉੱਪਰ ਉਹਦੇ ਬੜੇ ਅਹਿਸਾਨ ਨੇ। ਇਸ ਲਈ ਭਈ ਉਹਦਾ ਸੰਸਕਾਰ ਤਾਂ ਹੋਊ ਸਾਰੇ ਪਿੰਡ ਵੱਲੋਂ ਹੀ। ਜੇ ਤੁਹਾਡੀ ਸਰਦਾਰੀ ਚੰਦਨ ਦੀ ਲੱਕੜ ਨਾਲ ਸੰਸਕਾਰ ਕੀਤਿਆਂ ਵੱਧਦੀ ਹੈ ਤਾਂ ਉਹ ਜਾਣੇ। ਅਸੀਂ ਸਾਰਾ ਨਗਰ ਰਲ ਕੇ ਉਹਦਾ ਮੁੱਲ ਵੀ ਤਾਰ ਦੇਵਾਂਗੇ ਤੇ ਆਹ ਬਾਲਣ ਜਿਹੜਾ ਹੁਣ ਇਕੱਠਾ ਹੋਇਆ, ਜਦੋਂ ਮੈਂ ਮਰਿਆ ਮੇਰੇ ਉੱਤੇ ਪਾ ਦਿਓ। ਚਾਰ ਚੁਫੇਰੇ ਚੁੱਪ ਪਸਰ ਗਈ। ਸੁਰਮੁਖ ਸਿੰਘ ਵੀ ਕੁਝ ਨਾ ਕਹਿ ਸਕਿਆ, ਪਰ ਉਹਨੂੰ ਮਹਿਸੂਸ ਹੋਇਆ ਕਿ ਉਹ ਇੱਕ ਵਾਰੀ ਫਿਰ ਭਰੀ ਸਭਾ ਵਿੱਚ ਜਿਵੇਂ ਬੇਲਾ ਸਿੰਘ ਹੱਥੋਂ ਹਾਰ ਗਿਆ ਹੋਵੇ ਤੇ ਉਹਨੂੰ ਉੱਕਾ ਵੀ ਮਨਜ਼ੂਰ ਨਹੀਂ ਸੀ। ਰਿਸ਼ਤੇਦਾਰਾਂ ਤੇ ਕੁੜਮਾਚਾਰੀ 'ਚ ਬੈਠਿਆਂ ਉਹਨੂੰ ਇਹ ਹਾਰ ਸਭ ਤੋਂ ਵੱਡੀ ਨਾਮੋਸ਼ੀ ਵਰਗੀ ਲੱਗੀ। ਉਹ ਇੱਕਦਮ ਭਬਕ ਪਿਆ, ਅਸੀਂ ਏਡੇ ਗਏ ਗੁਜ਼ਰੇ ਨਹੀਂ ਕਿ ਲੱਕੜਾਂ ਦਾ ਵੀ ਮੁੱਲ ਲੈ ਲਈਏ। ਤੇ ਬੇਲਾ ਸਿਆਂ, ਤੂੰ ਵੀ ਸੁਣ ਲੈ, ਇਹ ਸੰਸਕਾਰ ਕਰਾਂਗੇ ਅਸੀਂ ਆਪਣੀ ਮਰਜ਼ੀ ਦਾ ਤੇ ਇਸ ਮਾਮਲੇ 'ਚ ਸਾਨੂੰ ਕਿਸੇ ਦੀ ਵੀ ਨਸੀਹਤ ਨਹੀਂ ਚਾਹੀਦੀ। ਪਿੰਡ ਵਾਲੇ ਵੀ ਆਪਣਾ ਪੜ੍ਹਿਆ ਵਿਚਾਰ ਲੈਣ। ਬੇਲਾ ਸਿੰਘ ਨੂੰ ਇੱਕ ਝਟਕਾ ਜਿਹਾ ਲੱਗਾ। ਚਿਰਾਂ ਤੋਂ ਤੁਰੀ ਆਉਂਦੀ ਪਿਰਤ ਨੂੰ ਸੁਰਮੁਖ ਸਿੰਘ ਨੇ ਜਿਵੇਂ ਇੱਕ ਝਟਕੇ ਨਾਲ ਤੋੜ ਕੇ ਪਰੇ ਵਗਾਹ ਮਾਰਿਆ ਹੋਵੇ। ਇਹ ਸਾਰਾ ਕੁਝ ਬੇਲਾ ਸਿੰਘ ਤੋਂ ਵੀ ਜਰ ਨਾ ਹੋਇਆ। ਉਹ ਉੱਠ ਕੇ ਖਲੋ ਗਿਆ। ਚੰਗਾ ਭਈ, ਫਿਰ ਤੇਰੀ ਮਰਜ਼ੀ, ਉਹਨੇ ਕਿਹਾ ਤੇ ਉਹ ਸੋਗੀ ਭੀੜ 'ਚੋਂ ਬਾਹਰ ਨੂੰ ਤੁਰ ਪਿਆ। ਵੇਂਹਦਿਆਂ ਹੀ ਵੇਂਹਦਿਆਂ ਜਿਵੇਂ ਸਾਰਾ ਪਿੰਡ ਹੀ ਉੱਠ ਖਲੋਤਾ ਹੋਵੇ। ਹੱਕੇ-ਬੱਕੇ ਜਿਹੇ ਰਿਸ਼ਤੇਦਾਰ ਵੀ ਇੱਕ ਦੂਜੇ ਦੇ ਮੂੰਹਾਂ ਵੱਲ ਵੇਖਣ ਲੱਗੇ। ਸੁਰਮੁਖ ਸਿੰਘ ਦੇ ਵੱਡੇ ਕੁੜਮ ਨੇ ਉਹਦਾ ਗੋਡਾ ਨੱਪਿਆ, ਸਰਦਾਰ ਬਹਾਦਰ, ਇੰਜ ਜਿੱਦ 'ਚ ਨਾ ਪਓ, ਜਿਵੇਂ ਸਾਰਾ ਨਗਰ ਕਹਿੰਦਾ ਮੰਨ ਲਓ। ਭਰਾਵਾਂ ਤੋਂ ਵੱਡਾ ਤਾਂ ਰੱਬ ਵੀ ਨਹੀਂ ਹੁੰਦਾ। ਸੁਰਮੁਖ ਸਿੰਘ ਤਾਂ ਅਜੇ ਜਕੋ-ਤਕੋ ਵਿੱਚ ਹੀ ਸੀ, ਪਰ ਉਹਦੇ ਵੱਡੇ ਮੁੰਡੇ ਜਿੰਦਰ ਨੇ ਭੱਜ ਕੇ ਲੋਕਾਂ ਦਾ ਰਾਹ ਰੋਕ ਲਿਆ। ਉਹ ਬੇਲਾ ਸਿੰਘ ਅੱਗੇ ਹੱਥ ਜੋੜੇ ਖੜ੍ਹਾ ਸੀ। ਚਾਚਾ, ਤੇਰੇ ਬਗੈਰ ਬਾਪੂ ਦੀ ਅਰਥੀ ਨੂੰ ਮੋਢਾ ਕੌਣ ਦਊ? ਬੇਲਾ ਸਿੰਘ ਦੀਆਂ ਅੱਖਾਂ ਸੇਜਲ ਹੋ ਗਈਆਂ ਤੇ ਉਹਨੇ ਜਿੰਦਰ ਦੇ ਜੁੜੇ ਹੱਥਾਂ ਨੂੰ ਘੁੱਟਿਆ ਤੇ ਮੁੜ ਕੇ ਸੁਰਮੁਖ ਸਿੰਘ ਵੱਲ ਵੇਖਿਆ। ਉਹਨੂੰ ਲੱਗਾ ਜਿਵੇਂ ਉਹ ਬੜਾ ਹੀ ਨਿੰਮੋਝੂਣਾ ਜਿਹਾ ਖਲੋਤਾ ਸਾਰਿਆਂ ਨੂੰ ਉਡੀਕ ਰਿਹਾ ਹੋਵੇ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।